ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਪੰਜਾਬੀ ਲੋਕ ਮੰਚ ਦੇ ਹਸਮੁੱਖ ਕਲਾਕਾਰ ਘੁੱਲੇ ਸ਼ਾਹ, ਜਿਨ੍ਹਾਂ ਨੇ ਪੂਰੀ ਦੁਨੀਆ ਵਿੱਚ ਆਪਣਾ ਨਾਮ ਕਮਾਇਆ ਹੈ। ਜੀ ਹਾਂ, ਦੱਸ ਦਈਏ ਕਿ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੂਹ ਧਰਤੀ ਫਰੀਦਕੋਟ ਦੇ ਨਾਲ ਲੱਗਦੇ ਸ਼ਹਿਰ ਕੋਟਕਪੂਰਾ ਵਿਖੇ 18ਵਾਂ ਰਾਜ ਪੱਧਰੀ ਪੁਰਸਕਾਰ ਸਮਾਰੋਹ ਅਤੇ ਵਿਰਾਸਤ ਮੇਲਾ 2025 ਵਿੱਚ ਪਹੁੰਚੇ ਘੁੱਲੇ ਸ਼ਾਹ ਨੇ ਆਪਣੀ ਅਦਾਕਾਰੀ ਨਾਲ ਲੋਕਾਂ ਨੂੰ ਹਸਾ-ਹਸਾ ਕੇ ਸਾਰੇ ਸਰੋਤਿਆਂ ਦਾ ਮਨ ਮੋਹ ਲਿਆ। ਦੇਖਦੇ ਹਾਂ ਪੂਰੀ ਰਿਪੋਰਟ।
ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਅੱਜ ਬੜੀ ਖੁਸ਼ੀ ਹੋ ਰਹੀ ਹੈ ਵੀ ਕੋਟਕਪੂਰੇ ਚ ਆਇਆ। ਅੱਜ ਇੰਡਕ ਆਰਟਸ ਵੈਲਫੇਅਰ ਕੌਂਸਲ ਵੱਲੋਂ 18ਵਾਂ ਜਿਹੜਾ ਅਵਾਰਡ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਭੋਲਾ ਯਮਲਾ ਜੀ ਔਰ ਕੌਮੀ ਪ੍ਰਧਾਨ ਨੇ ਜੀ ਇਕਬਾਲ ਸਿੰਘ ਸਹੋਤਾ, ਉਹਨਾਂ ਦੀ ਪੂਰੀ ਟੀਮ ਬਹੁਤ ਵਧੀਆ ਉਪਰਾਲਾ ਕੀਤਾ। ਅੱਜ ਮੈਨੂੰ ਇਹ ਸਟੇਟ ਅਵਾਰਡ ਮਿਲਿਆ, ਬਹੁਤ ਖੁਸ਼ੀ ਹੋਈ ਹੈ, ਬਹੁਤ ਮਾਣ ਸਨਮਾਨ ਮਿਲਿਆ ਲੋਕਾਂ ਵੱਲੋਂ ਵੀ ਔਰ ਸਾਡੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਵੀ। ਕਹਿੰਦੇ ਨੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਹਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਦਰਸ਼ਕ ਕਲਾਕਾਰ ਬਣਾਉਂਦੇ ਨੇ। ਮੈਂ ਦਰਸ਼ਕਾਂ ਦਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਤੁਹਾਡੇ ਸਾਹਮਣੇ ਹਾਂ, ਅੱਜ ਅਵਾਰਡ ਮਿਲਿਆ। ਔਰ ਜਿਹੜੇ ਵੀ ਖੇਤਰ 'ਚ ਬੰਦਾ ਉਪਲਬਧੀ ਜਿਹਦੀ ਹੈਗੀ ਹੈ ਜਾਂ ਜਿਹੜਾ ਕੰਮ ਕਰਦਾ ਵਧੀਆ, ਉਹਨੂੰ ਇਹ ਅਵਾਰਡ ਦਿੰਦੇ ਨੇ ਔਰ ਕਲਾਕਾਰ ਦਾ ਹੌਸਲਾ ਵੱਧਦਾ ਹੈ। ਆਉਣ ਵਾਲੇ ਜਿਹੜੀ ਜਨਰੇਸ਼ਨ ਹੈ, ਆਉਣ ਵਾਲੇ ਨਵੇਂ ਕਲਾਕਾਰ ਨੇ, ਉਹਨਾਂ ਨੂੰ ਵੀ ਇੱਕ ਅੱਛੀ ਸੇਧ ਮਿਲਦੀ ਹੈ, ਅੱਛਾ ਮੈਸੇਜ ਮਿਲਦਾ ਹੈ, ਉਹ ਵੀ ਵੱਧ ਚੜ੍ਹ ਕੇ ਕੰਮ ਕਰ ਸਕਦੇ ਨੇ ਔਰ ਆਪਣਾ ਨਾਮ ਬਣਾ ਸਕਦੇ ਨੇ। ਬਾਕੀ ਇਹ ਹੈ ਵੀ ਜ਼ਿੰਦਗੀ 'ਚ ਜਦੋਂ ਕਲਾਕਾਰੀ 'ਚ ਬੰਦਾ ਆਉਂਦਾ ਨਾ, ਪਰਮਾਤਮਾ ਅੱਗੇ ਅਰਦਾਸ ਕਰਦਾ ਹੈ, ਪਰਮਾਤਮਾ ਮੈਨੂੰ ਸ਼ੋਹਰਤ ਮਿਲੇ, ਮੇਰੇ ਨਾਲ ਲੋਕ ਫੋਟੋ ਖਿਚਵਾਉਣ, ਮੈਨੂੰ ਲੋਕਾਂ ਵੱਲੋਂ ਪਿਆਰ ਮਿਲੇ, ਮੇਰੇ ਆਟੋਗ੍ਰਾਫ ਲੈਣ, ਮੇਰੇ ਨਾਲ ਗੱਲਬਾਤ ਕਰਨ। ਜਦੋਂ ਮੌਕਾ ਆ ਜਾਂਦਾ ਹੈ, ਜਦੋਂ ਪਰਮਾਤਮਾ ਅਰਦਾਸ ਸੁਣ ਲੈਂਦਾ ਹੈ, ਕਈ ਲੋਕ ਸ਼ੀਸ਼ੇ ਬੰਦ ਕਰ ਲੈਣਗੇ, ਨਹੀਂ ਫੋਟੋ ਨਹੀਂ ਖਿਚਾਣੀ, ਚਲੋ ਚਲੋ ਚਲੋ, ਬਾਊਂਸਰ ਰੱਖ ਲੈ, ਨਹੀਂ ਨਹੀਂ ਨਹੀਂ। ਔਰ ਮੇਰੀ ਇਹ ਸ਼ੁਰੂ ਤੋਂ ਵੀ ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ, ਜੋ ਮੰਗਿਆ ਸੀ ਉਸ ਤੋਂ ਵੱਧ ਮਿਲਿਆ ਮੈਨੂੰ। ਔਰ ਜਿੰਨੀ ਦੇਰ ਲੋਕਾਂ 'ਚ ਵਿਚਰੋਗੇ ਨਾ, ਤੁਹਾਨੂੰ ਕੀ ਪਤਾ ਲੱਗਦਾ ਲੋਕ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਨੇ। ਇਹ ਲੋਕਾਂ ਦੀ ਮੁਹੱਬਤ ਹੈ, ਲੋਕਾਂ ਦਾ ਪਿਆਰ ਹੈ। ਜਿੱਥੇ ਵੀ ਜਾਓ ਇੰਨਾ ਮਾਣ ਸਨਮਾਨ ਮਿਲਦਾ ਹੈ। ਔਰ ਜੋ ਕੁਝ ਵੀ ਆ, ਮੈਂ ਜਲੰਧਰ ਦੂਰਦਰਸ਼ਨ ਦੀ ਬਦੌਲਤ ਹਾਂ ਤੇ ਜਿਹੜੇ ਦਰਸ਼ਕ ਨੇ ਜਲੰਧਰ ਦੂਰਦਰਸ਼ਨ ਵੇਖਦੇ ਨੇ, ਮੈਂ ਉਹਨਾਂ ਦੀ ਬਦੌਲਤ। ਅੱਗੇ ਹੁੰਦਾ ਸੀ ਟੀਵੀ, ਸ਼ਟਰ ਵਾਲਾ ਟੀਵੀ ਹੁੰਦਾ ਸੀ ਨਾ, ਸਾਰਾ ਪਰਿਵਾਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਟੀਵੀ ਵੇਖਦੇ ਸੀ, ਪਰਿਵਾਰ ਪੂਰਾ। ਤੇ ਸੋਬਰ ਕਾਮੇਡੀ ਹੁੰਦੀ ਸੀ ਜਲੰਧਰ ਦੂਰਦਰਸ਼ਨ ਦੀ। ਸਟੇਜ ਤੇ ਵੀ ਮੈਂ ਸੋਬਰ ਕਰਦਾ ਔਰ ਮੈਸੇਜ ਦੇਣਾ ਨਾਲ। ਔਰ ਅੱਜ ਕੱਲ੍ਹ ਤੇ ਬੜਾ ਫਰਕ ਪੈ ਗਿਆ, ਜਿਹੜੇ ਕੁਝ ਲੋਕ ਨੇ ਜਿਹੜੇ ਉਹ ਅਸ਼ਲੀਲਤਾ ਪਸੰਦ ਕਰਦੇ ਨੇ ਜਾਂ ਅਸ਼ਲੀਲਤਾ ਕਾਮੇਡੀ 'ਚ ਭਰਦੇ ਨੇ, ਪਰ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣਾ, ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਕਿਉਂਕਿ ਮੇਰੀ ਸੋਬਰ ਕਾਮੇਡੀ ਹੈ। ਸੋਬਰ ਕਾਮੇਡੀ ਕਰਨ ਵਾਲਾ ਸਦਾ ਬਹਾਰ ਹੁੰਦਾ ਹੈ ਤੇ ਮੈਂ ਸਦਾ ਬਹਾਰ ਹਾਂ ਔਰ ਲੋਕਾਂ ਦਾ ਪਿਆਰ ਮੇਰੇ ਨਾਲ ਹੈ, ਵੱਡਿਆਂ ਦਾ ਆਸ਼ੀਰਵਾਦ, ਪਰਮਾਤਮਾ ਦੀ ਕਿਰਪਾ। ਫਿਲਮਾਂ ਦਾ ਤੇ ਕਾਫੀ ਫਿਲਮਾਂ ਚ ਆਇਆ, ਰਿਲੀਜ਼ ਹੋਈਆਂ ਕੋਈ ਚਾਰ ਫਿਲਮਾਂ ਮੇਰੀਆਂ ਰਿਲੀਜ਼ ਹੋ ਰਹੀਆਂ, ਇਹ ਪੰਜ ਫਿਲਮਾਂ। ਇੱਕ ਫਿਲਮ ਹੁਣੇ ਕਰਕੇ ਆਇਆ ਪਰਦੇਸ, ਮਨਸਾਜ ਦੀ ਹੈ, ਮਨਸਾਜ ਉਹਦਾ ਹੀਰੋ ਹੈ, ਪ੍ਰੋਡਿਊਸਰ ਹੈ, ਹਡਾਣਾ ਸਾਹਿਬ ਡਾਇਰੈਕਟਰ ਨੇ। ਔਰ ਇੱਕ ਫਿਲਮ ਆ ਰਹੀ ਹੈ ਮੇਰੀ ਹਾਸੇ ਦਾ ਮੜਾਸਾ, ਔਰ ਇੱਕ ਆ ਰਹੀ ਹੈ ਮੇਰੀ ਘਰ ਵਾਪਸੀ, ਇੱਕ ਆ ਰਹੀ ਹੈ ਸੁਹਾ।
ਇਨਸਾਫ, ਇੱਕ ਆ ਰਹੀ ਐਮਐਲਏ ਸਾਹਿਬ। ਇਹ ਪੰਜ ਫਿਲਮਾਂ ਕੰਪਲੀਟ ਨੇ, ਬਸ 1 ਨਵੰਬਰ ਤੋਂ ਨਾ ਹੁਣ ਰਿਲੀਜ਼ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਬਾਕੀ ਲੋਕਾਂ ਦਾ ਪਿਆਰ, ਜਿਵੇਂ ਸਟੇਜ ਤੇ ਪਿਆਰ ਮਿਲਦਾ ਹੈ, ਟੀਵੀ ਤੇ ਪਿਆਰ ਮਿਲਿਆ ਹੈ, ਫਿਲਮਾਂ 'ਚ ਵੀ ਮੈਨੂੰ ਬਹੁਤ ਪਿਆਰ ਮਿਲੇਗਾ, ਮੈਨੂੰ ਪੂਰੀ ਉਮੀਦ ਆ। ਉਹ ਗੈਪ ਆਇਆ ਸੀ, ਮੈਨੂੰ ਉਹੀ ਜਾਣਦੇ ਸੀ ਜਿਨ੍ਹਾਂ ਨੇ ਮੈਨੂੰ ਟੀਵੀ ਤੇ ਵੇਖਿਆ ਸੀ। ਅੱਜ ਕੱਲ੍ਹ ਦੀ ਜਨਰੇਸ਼ਨ ਨੇ ਮੈਨੂੰ ਟੀਵੀ ਤੇ ਨਹੀਂ ਵੇਖਿਆ। ਜਦੋਂ ਦਾ ਮੋਬਾਈਲ ਤੇ ਨੈੱਟ ਆਇਆ ਨਾ, ਹੁਣ ਉਹ ਵੀ ਉਹ ਜ਼ਿਆਦਾ ਮੈਨੂੰ ਪਿਆਰ ਕਰਦੇ ਨੇ, ਕਿਉਂਕਿ ਪੇਰੈਂਟਸ ਉਹਨਾਂ ਨੂੰ ਦੱਸਦੇ ਨੇ ਵੀ ਇਹ ਘੁੱਲੇ ਸ਼ਾਹ। ਉਹ ਫਿਰ ਜਦੋਂ ਰੀਲਾਂ ਵੇਖਦੇ ਨਾ ਮੇਰੀਆਂ, ਤੇ ਉਹ ਹੋਰ ਪ੍ਰਭਾਵਿਤ ਹੁੰਦੇ ਨੇ, ਉਹ ਫੋਟੋ ਖਿਚਾਉਂਦੇ ਨੇ, ਜ਼ਿਆਦਾ ਮੇਰੇ ਉਹ ਫੈਨ ਬਣੇ। ਨਹੀਂ, ਵੇਖੋ ਜੀ, ਮੈਂ ਤੇ ਹੁਣ ਸਟੇਜ ਤੇ ਵੀ ਹੈ, ਜੋ ਵੀ ਹੈ, ਉਹ ਇੱਕ ਕਹਿੰਦੇ ਨੇ ਵੀ ਮੌਕੇ ਦੇ ਮੁਤਾਬਕ ਕੋਈ ਵੀ ਗੱਲ ਹੁੰਦੀ ਹੈ, ਅਗਰ ਮੌਕੇ ਦੇ ਮੁਤਾਬਕ ਕੀਤੀ ਜਾਏ ਤੇ ਉਹਦਾ ਅਸਰ ਬਹੁਤ ਹੁੰਦਾ ਹੈ। ਇੱਕ ਛੋਟਾ ਜਿਹਾ ਮੈਂ ਸਟੇਜ ਤੇ ਵੀ ਉਹ ਪਰਫਾਰਮੈਂਸ ਹੈ ਤੇ ਸਾਰੇ ਵਰਲਡ 'ਚ ਚੱਲਣਾ ਹੈ। ਮੈਂ ਜਿਵੇਂ ਚੰਨ ਮੇਰੇ ਨਾਲ ਹੈ, ਇਹ ਮੈਨੂੰ ਸਟੇਜ ਤੇ ਨਵੇਂ ਗੈਟਅਪ 'ਚ ਹੈ ਨਾ, ਘੁੱਲੇ ਸ਼ਾਹ ਦੀ ਗੈਟਅਪ 'ਚ, ਤੇ ਉਹਦੇ ਵਿੱਚ ਫਿਰ ਪੂਰੀ ਗੈਟਅਪ ਹੁੰਦੀ, ਗੈਲਸ ਲਾਏ ਹੁੰਦੇ ਨੇ, ਤੇ ਮੈਨੂੰ ਕਹਿੰਦਾ ਵੀ ਤੁਸੀਂ ਸਾਰੇ ਦਰਸ਼ਕਾਂ ਦਾ ਸਵਾਗਤ ਕਰੋ। ਹੁਣ ਮੈਂ ਸਵਾਗਤ ਛੋਟਾ ਜਿਹਾ ਕਰ ਦਿੰਦਾ। ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਵਾਹ, ਕੀ ਬਾਤ ਹੈ!
ਮੇਰੀ ਬੋਲੀ ਮੈਨੂੰ ਜਾਨ ਤੋਂ ਵੱਧ ਪਿਆਰੀ ਆ। ਮੇਰੀ ਬੋਲੀ ਮੈਨੂੰ ਜਾਨ ਤੋਂ ਵੱਧ ਪਿਆਰੀ ਆ।